ਡੰਡੌਤ ਹੈ ਸਾਹਿਬਾ ਮੇਰੀ ਜੀ, ਗਲ ਵਿੱਚ ਪੱਲੜੇ ਪਾ ਕੇ, ਤੇਰੀ ਪ੍ਰੀਤ ਲਖਾਵੇ ਨਗਮੇ, ਤੂੰ ਗਾਵੀਂ ਆਪੇ ਆ ਕੇ।
ਤੂੰ ਕਣ ਕਣ ਦੇ ਵਿੱਚ ਵਸਿਆ, ਇੱਕ ਇੱਛਾ ਕਰ ਦੇ ਪੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ।
ਤੇਰੇ ਭੈ ਵਿੱਚ ਚੱਲਦੇ ਸਾਰੇ, ਜੋ ਚੰਦ ਸੂਰਜ ਤੇ ਤਾਰੇ, ਕਿਤੇ ਨਦੀਆਂ ਝੀਲ ਸਮੁੰਦਰ, ਧੰਨ ਧੰਨ ਤੇਰੇ ਵਰਤਾਰੇ।
ਤੇਰੀ ਕੁਦਰਤ ਰੰਗ ਅਨੋਖੇ ਹੈ, ਧਰਤ ਦੇ ਲਈ ਜ਼ਰੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ।
ਓ ਮੂਹਰੇ ਬਣ ਕੇ ਹਿਰਨ ਤੂੰ ਭੱਜੇਂ, ਕਿਤੇ ਓ ਸ਼ੇਰਾਂ ਦੇ ਵਾਂਗ ਗੱਜੇਂ, ਕਿਤੇ ਲੁਕ ਜੇਂ ਵਿੱਚ ਮਜ਼ਲੂਮਾਂ, ਕਿਤੇ ਹਿੱਕਾਂ ਦੇ ਵਿੱਚ ਵੱਜੇਂ।
ਕਿਤੇ ਪ੍ਰੇਮ ਵਾਲਾ ਰਸ ਪਾ ਕੇ ਲੰਗਰ ਵਰਤਾਵੇਂ ਚੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ।
ਤੇਰਾ ਰਾਜ ਹੈ ਚੌਹਾਂ ਵਰਨਾਂ, ਸਾਡਾ ਬਿਨਾਂ ਤੇਰੇ ਨਹੀਂ ਸਰਨਾ। ਤੇਰਾ ਰਾਜ ਹੈ ਚੌਹਾਂ ਵਰਨਾਂ, ਸਾਡਾ ਬਿਨਾਂ ਤੇਰੇ ਨਹੀਂ ਸਰਨਾ। ਜੋ ਹਿੱਕ ਵਿੱਚ ਵੱਜਿਆ ਕੇਰਾਂ, ਉਹਦਾ ਮੁਸ਼ਕਲ ਹੈ ਮਰਨਾ।
ਕਿਤੇ ਪ੍ਰੇਮ ਵਾਲਾ ਰਸ ਪਾ ਕੇ ਲੰਗਰ ਵਰਤਾਵੇਂ ਚੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ।
ਜੋ ਪਿਰਤਪਾਲ ਬਰਗਾੜੀ, ਇਹਦੇ ਨਾਲ ਪੰਜਾਂ ਦੇ ਆੜੀ, ਤੂੰ ਬਖਸ਼ ਲਗਾ ਕੇ ਚਰਨੀਂ, ਸਭ ਭੁੱਲ ਕੇ ਚੰਗੀ ਮਾੜੀ। ਓ
ਮਿਹਰਬਾਨ ਗੁਰ ਪੂਰੇ, ਲੈ ਮੇਟ ਆਪ ਨਾਲ ਦੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ, ਤੇਰੀ ਦੀਦ ਕਰਨ ਦੇ ਵਾਲੀ ਹੈ ਦਿਲ ਦੀ ਰੀਝ ਅਧੂਰੀ।